ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਸਰਮੇਲ ਦੀ ਜ਼ਿੰਦਗੀ ਦੇ ਭਾਗ 55ਵੇਂ ਬਾਰੇ। ਸੋ ਭਾਗ 54 ਵਿੱਚ ਤੁਸੀਂ ਵੇਖਿਆ ਵੀ ਅੱਗੇ ਹੁਣ ਬਹਾਦਰ ਸਿੰਘ ਦੀ ਕਹਾਣੀ ਸ਼ੁਰੂ ਹੁੰਦੀ ਹੈ, ਜਿਹਦੇ ਕੋਲ ਵਿਚਾਰੇ ਕੋਲ 2-3 ਕਿੱਲੇ ਜ਼ਮੀਨ ਹੁੰਦੀ ਹੈ ਤੇ ਸਾਰੀ ਜ਼ਮੀਨ ਉਹਦੀ ਵਿਕ ਜਾਂਦੀ ਹੈ ਵਿਚਾਰੇ ਦੀ। ਹੁਣ ਉਹ ਆਪਣੇ ਸਾਰੇ ਪਰਿਵਾਰ ਨੂੰ ਲੈ ਕੇ ਸ਼ਹਿਰ ਆ ਗਿਆ ਹੈ ਤੇ ਉੱਥੇ ਇੱਕ ਫੈਕਟਰੀ ਵਿੱਚ ਕੰਮ ਕਰਨ ਲੱਗ ਪਿਆ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਤਾਰੇ ਦੇ ਵਾਰੰਟਡ ਹੋਣ ਤੋਂ ਪਿੱਛੋਂ ਜਦੋਂ ਆਈਜੀ ਦੇ ਕਰੜੇ ਹੁਕਮਾਂ ਨਾਲ ਉਹਦੇ ਦੋਵੇਂ ਅੰਦਰਲਾ ਤੇ ਬਾਹਰਲਾ ਘਰ ਢਾਹ ਦਿੱਤੇ ਅਤੇ ਫਸਲਵਾੜੀ ਤਬਾਹ ਕਰ ਦਿੱਤੀ, ਉਦੋਂ ਸਰਜੀਤ ਕੌਰ ਦੋਹਾਂ ਨਿਆਣਿਆਂ ਨੂੰ ਚੁੱਕ ਕੇ ਨਣਦ ਕੋਲ ਦਸੌਂਧਾ ਕੱਟਣ ਆ ਗਈ। ਅਸਲ ਵਿੱਚ ਤਾਰੇ ਦੀ ਭੈਣ ਹੀ ਸਰਜੀਤ ਕੌਰ ਨੂੰ ਪੁਲਿਸ ਦੀ ਹਬਕ ਦਬਕ ਤੋਂ ਬਚਾਉਣ ਲਈ ਸ਼ਹਿਰ ਲੈ ਕੇ ਆਈ ਸੀ। ਪਿੰਡ ਵਾਲਿਆਂ ਨੂੰ ਕਿੰਨਾ ਚਿਰ ਹੀ ਪਤਾ ਨਹੀਂ ਲੱਗਿਆ ਵੀ ਸਰਜੀਤ ਕੌਰ ਕਿੱਥੇ ਚਲੀ ਗਈ ਹੈ। ਪੁਲਿਸ ਦੇ ਪੁੱਛਣ ਤੇ ਡਰਦਾ ਕੋਈ ਦੱਸਦਾ ਵੀ ਨਹੀਂ ਸੀਗਾ। ਫਸਲਾਂ ਉਜਾੜ ਦੇਣ ਨਾਲ ਪਿੰਡ ਦੇ ਲੋਕ ਪੁਲਿਸ ਦੇ ਢਿੱਡੋਂ ਵਿਰੋਧੀ ਸਨ, ਗਾਲਾਂ ਵੀ ਦਿੰਦੇ ਸਨ, ਪਰ ਡਰਦੇ ਕੁਸਕਦੇ ਵੀ ਨਹੀਂ ਸੀਗੇ ਉਹ। ਸਰਜੀਤ ਕੌਰ ਦਾ ਮਨ ਤਾਰੇ ਦੇ ਇਨਕਲਾਬੀ ਲਾਣੇ ਵਿੱਚ ਰਲ ਜਾਣ ਨਾਲ ਦੁਖੀ ਸੀਗਾ, ਪਰ ਉਹ ਕਰਦੀ ਵੀ ਕੀ? ਇੱਕ ਤਰ੍ਹਾਂ ਸਤਵੰਤ ਸਿਪਾਹੀ ਵਾਲੀ ਗੱਲ ਦੱਸ ਕੇ ਉਹ ਪਛਤਾ ਰਹੀ ਸੀ ਹੁਣ। ਉਹ ਸਿਪਾਹੀ ਨੂੰ ਗੋਲੀ ਮਾਰ ਦੇਣ ਵਿੱਚ ਆਪਣੇ ਆਪ ਨੂੰ ਵੀ ਦੋਸ਼ੀ ਸਮਝਦੀ ਸੀ। ਬੌਰਿਆਂ ਵਰਗੀ ਹਾਲਤ ਵਿੱਚ ਉਹ ਕਿਸੇ ਵੀ ਭੈੜੀ ਖਬਰ ਲਈ ਕੰਨ ਚੱਕ ਲੈਂਦੀ, ਪਰ ਕੁਝ ਮਹੀਨੇ ਸੁੱਖ ਸਵੀਲੀ ਨਾਲ ਲੰਘ ਗਏ। ਪਾਰਟੀ ਵਾਲਿਆਂ ਨਵੀਂ ਲਾਈਨ ਅਨੁਸਾਰ ਆਪਣੀ ਮਜ਼ਦੂਰ ਯੂਨੀਅਨ ਦਾ ਵਿੰਗ ਖੜ੍ਹਾ ਕਰਨ ਲਈ ਕਾਮਰੇਡ ਵੇਦ ਦੀ ਡਿਊਟੀ ਲਾ ਦਿੱਤੀ ਹੁਣ, ਕਿਉਂਕਿ ਐਕਸ਼ਨ ਸ਼ੁਰੂ ਕਰਨ ਲੱਗਿਆ ਉਹਨਾਂ ਪ੍ਰੋਲਤਾਰੀਏ ਦੇ ਸਭ ਤੋਂ ਤਿੱਖੇ ਤਬਕੇ ਸਨਅਤੀ ਮਜ਼ਦੂਰ ਉੱਤੇ ਟੇਕ ਨਹੀਂ ਰੱਖੀ ਸੀਗੀ, ਜਿਸ ਦਾ ਪਾਰਟੀ ਨੂੰ ਬਹੁਤ ਨੁਕਸਾਨ ਹੋਇਆ ਸੀ। ਕਿਸਾਨ ਅਤੇ ਵਿਦਿਆਰਥੀਆਂ ਵੱਲੋਂ ਉਹਨਾਂ ਦੇ ਹੱਕ ਵਿੱਚ ਬੜੀਆਂ ਜ਼ਬਰਦਸਤ ਰੈਲੀਆਂ ਹੋਈਆਂ ਸਨ, ਪਰ ਸਾਰੀ ਮਜ਼ਦੂਰ ਜਮਾਤ ਬਰਫ਼ ਵਾਂਗ ਸੁੱਤੀ ਰਹੀ ਸੀ। ਹੁਣ ਇੱਕ ਰਾਤ ਤਾਰਾ ਵੇਦ ਦੀ ਬਾਂਹ ਬਹਾਦਰ ਸਿੰਘ ਨੂੰ ਫੜਾ ਗਿਆ। ਬਹਾਦਰ ਸਿੰਘ ਦੀ ਫੈਕਟਰੀ ਮਾਲਕਾਂ ਨਾਲ ਚੰਗੀ ਬਣੀ ਆਈ ਸੀ। ਉਸ ਹੁਣ ਤੱਕ ਮਜ਼ਦੂਰ ਯੂਨੀਅਨ ਵਿੱਚ ਹਿੱਸਾ ਨਹੀਂ ਲਿਆ ਸੀਗਾ। ਉਸ ਦੇ ਰਸੂਖ ਨਾਲ ਵੇਦ ਮਜ਼ਦੂਰ ਭਰਤੀ ਹੋ ਗਿਆ। ਤਾਰੇ ਦੀ ਹਦਾਇਤ ਅਨੁਸਾਰ ਉਸ ਵੇਦ ਬਾਰੇ ਘਰਵਾਲੀ ਅਤੇ ਸਰਜੀਤ ਕੌਰ ਨੂੰ ਕੁਝ ਵੀ ਨਹੀਂ ਦੱਸਿਆ। ਫੈਕਟਰੀ ਵਿੱਚ ਵੇਦ ਦਾ ਨਵਾਂ ਨਾਂ ਚੁਰੰਜੀ ਲਾਲ ਰੱਖਿਆ ਗਿਆ। ਮਜ਼ਦੂਰਾਂ ਦੀਆਂ ਦੋ ਮੀਟਿੰਗਾਂ ਵਿੱਚ ਚੁਰੰਜੀ ਲਾਲ ਦੇ ਬੋਲਣ ਨਾਲ Indian National Trade Union Congress ਦੇ ਆਗੂਆਂ ਕੰਨ ਚੱਕ ਲਏ। ਭਾਵੇਂ ਉਹ ਹਾਲਾਤ ਨੂੰ ਘਾਹ ਕੇ ਤੱਤਾ ਨਹੀਂ ਬੋਲਿਆ ਸੀ, ਕਿਉਂਕਿ ਉਸ ਫੈਕਟਰੀ ਵਿੱਚ ਪੈਰ ਜਮਾਉਣੇ ਸਨ, ਪਰ ਪੋਲੀਟੀਕਲ ਲਾਈਨ ਅਨੁਸਾਰ ਉਸ ਮਜ਼ਦੂਰਾਂ ਨੂੰ ਬੁਨਿਆਦੀ ਪੱਖੋਂ ਖਬਰਦਾਰ ਕੀਤਾ ਸੀ। ਇੰਟਕ ਦੇ ਆਗੂ ਮਦਨ ਗੋਪਾਲ ਨੂੰ ਉਹਦੀ ਪਹਿਲੀ ਸਪੀਚ ਤੋਂ ਹੀ ਖੜਕ ਗਈ ਸੀ ਵੀ ਜੇ ਇਸ ਖੋਖਰੀ ਵਰਗੇ ਤਿੱਖੇ ਮੁੰਡੇ ਨੂੰ ਅੱਡੇ ਨਾ ਲਾਇਆ ਤਾਂ ਲੀਡਰੀ ਖੁੱਸ ਜਾਵੇਗੀ। ਇਹਦੀਆਂ ਸਿੱਧੀਆਂ ਸਪਾਟ ਗੱਲਾਂ ਮਜ਼ਦੂਰਾਂ ਨੂੰ ਕਾਟ ਕਰਦੀਆਂ ਨੇ। ਉਸ ਨੇ ਚੁਰੰਜੀ ਲਾਲ ਨੂੰ ਚਾਹ ਪਾਣੀ ਦੀ ਸੁਲਾਹ ਮਾਰਨੀ ਸ਼ੁਰੂ ਕਰ ਦਿੱਤੀ। ਹੁਣ ਚੁਰੰਜੀ ਲਾਲ ਨੇ ਸਾਰੀ ਫੈਕਟਰੀ ਵਿੱਚ ਮਿਲਾਪੜਾ ਸੁਭਾਅ ਰੱਖਿਆ ਹੋਇਆ ਸੀਗਾ, ਪਰ ਜਦੋਂ ਮਜ਼ਦੂਰ ਜਮਾਤ ਦਾ ਲੋਹਾ ਗਰਮ ਹੁੰਦਾ, ਸੱਟ ਮਾਰਨੋਂ ਕਦੇ ਉਕਾਈ ਨਾ ਕਰਦਾ ਉਹ। ਮਦਨ ਗੋਪਾਲ ਦੀਆਂ ਮੁਸ਼ਕਲਾਂ ਵਿੱਚ ਵਾਧਾ ਹੁੰਦਾ ਗਿਆ। ਚੁਰੰਜੀ ਨੇ ਕੁਝ ਸਿਆਣੇ ਮਜ਼ਦੂਰਾਂ ਨੂੰ ਸਟੱਡੀ ਸਰਕਲ ਨਾਲ ਆਪਣੇ ਹਮਖਿਆਲੀ ਬਣਾ ਲਿਆ। ਅਸਾਂ ਆਪਣੇ ਦੂਜੇ ਸਾਥੀ ਕਿਸਾਨਾਂ ਨੂੰ ਵੀ ਸਮਝਾ ਕੇ ਲੋਕ ਇਨਕਲਾਬ ਲਈ ਤਿਆਰ ਕਰਨਾ। ਇਨਕਲਾਬ ਮਤੇ ਪਾਸ ਕਰਿਆ ਨਹੀਂ ਆਉਣਾ, ਵੋਟਾਂ ਨਾਲ ਵੀ ਨਹੀਂ ਆਉਣਾ। ਇਹ ਇਨਕਲਾਬ ਹਥਿਆਰ ਦੀ ਤਾਕਤ ਨਾਲ ਲਿਆਂਦਾ ਜਾਣਾ। ਸੋ ਅਸਾਂ ਸਰਮਾਏਦਾਰੀ ਦੇ ਵਿਰੋਧੀਆਂ ਦਾ ਮੁਹਾਜ਼ ਸਾਂਝਾ ਕਰਨਾ ਹੈ, ਪਰ ਆਪਣੀ ਬੰਦੂਕ ਨੂੰ ਧੂਫ ਦੇ ਕੇ ਤਿਆਰ ਰੱਖਣਾ ਤਾਂ ਕਿ ਰਾਜਸੀ ਸੱਤਾ ਕਿਸਾਨ ਮਜ਼ਦੂਰ ਦੇ ਹੱਥ ਆ ਸਕੇ। ਇਨਕਲਾਬ ਬਿਨਾਂ ਸਾਡੀ ਆਰਥਿਕ ਗੁਲਾਮੀ ਦੀਆਂ ਜ਼ੰਜੀਰਾਂ ਨਹੀਂ ਕੱਟੀਆਂ ਜਾ ਸਕਦੀਆਂ। ਜਦੋਂ ਫੈਕਟਰੀ ਵਿੱਚ ਮੁਕਾਬਲੇ ਦੀ ਯੂਨੀਅਨ ਖੜ੍ਹੀ ਹੋ ਗਈ, ਘਾਘ ਮਦਨ ਗੋਪਾਲ ਨੂੰ ਸੱਤੀ ਕੱਪੜੀ ਅੱਗ ਲੱਗ ਗਈ ਉਧਰ।
ਹੁਣ ਤੱਕ ਉਸ ਫੈਕਟਰੀ ਵਿੱਚ ਮਜ਼ਦੂਰਾਂ ਦੇ ਸਿਰ ਉੱਤੇ ਮੌਜਾਂ ਮਾਣੀਆਂ ਸਨ। ਚੁਰੰਜੀ ਲਾਲ ਦੀ ਤਪ ਸਾਧਨਾ ਨਾਲ ਇੰਦਰ ਨੂੰ ਆਪਣੀ ਸੁਰਗਾਪੁਰੀ ਦਾ ਰਾਜ ਖੁੱਸਦਾ ਪ੍ਰਤੀਤ ਹੋਇਆ। ਹੁਣ ਉਸ ਪਹਿਲੀ ਵਾਰ ਮਾਲਕਾਂ ਦੇ ਕੰਨ ਭਰੇ ਅਤੇ ਜ਼ੋਰ ਪਾਇਆ ਕਿ ਚੁਰੰਜੀ ਨੂੰ ਫੈਕਟਰੀ ਵਿੱਚੋਂ ਕੱਢ ਦਿੱਤਾ ਜਾਵੇ। ਇਸ ਇਸ਼ੂ ਉੱਤੇ ਉਸ ਹੜਤਾਲ ਦਾ ਇਸ਼ਾਰਾ ਵੀ ਦੇ ਦਿੱਤਾ, ਪਰ ਚੁਰੰਜੀ ਨੇ ਹਾਲੇ ਤੱਕ ਫੈਕਟਰੀ ਵਿਰੁੱਧ ਕੋਈ ਗਲਤ ਕੰਮ ਪੁੱਟ ਕੇ ਮਾਲਕਾਂ ਨੂੰ ਗੁੱਸੇ ਨਹੀਂ ਕੀਤਾ ਸੀਗਾ। ਸਗੋਂ ਉਹ ਵੱਧ ਪੈਦਾਵਾਰ ਕਰਨ ਲਈ ਮਜ਼ਦੂਰਾਂ ਨੂੰ ਪ੍ਰੇਰਦਾ ਸੀਗਾ। ਦੋ ਯੂਨੀਅਨਾਂ ਮਾਲਕਾਂ ਦੀ ਹਿੱਤ ਵਿੱਚ ਜਾਂਦੀਆਂ ਸਨ। ਹੜਤਾਲ ਦੇ ਸੰਕਟ ਸਮੇਂ ਕਿਸੇ ਇੱਕ ਨੂੰ ਆਪਣੇ ਹੱਥ ਵਿੱਚ ਲੈਣਾ ਸੌਖਾ ਕੰਮ ਸੀ। ਉਹ ਲਾਲਚੀ ਮਦਨ ਗੋਪਾਲ ਤੋਂ ਤੰਗ ਆਏ ਹੋਏ ਸਨ। ਉਹਨਾਂ ਚੁਰੰਜੀ ਲਾਲ ਨੂੰ ਮਦਨ ਗੋਪਾਲ ਦੇ ਬਾਰ-ਬਾਰ ਸ਼ਿਕਾਇਤਾਂ ਕਰਨ ਤੇ ਵੀ ਕੁਝ ਨਾ ਆਖਿਆ। ਬਹਾਦਰ ਸਿੰਘ ਲੋਹੇ ਦੀ ਲੱਠ ਵਾਂਗ ਚੁਰੰਜੀ ਦੀ ਪਿੱਠ ਪੂਰ ਰਿਹਾ ਸੀਗਾ। ਮਦਨ ਗੋਪਾਲ ਨੇ ਫਿਰ ਮਾਲਕਾਂ ਨੂੰ ਧਮਕੀ ਦਿੱਤੀ ਕਿ ਤੁਸੀਂ ਇੱਕ ਬੋਗਸ ਫਰਮ ਦੇ ਨਾਂ ਉੱਤੇ ਪਿਛਲੇ 4 ਸਾਲ ਤੋਂ ਲੋਹੇ ਦਾ ਕੋਟਾ ਲੈ ਕੇ ਖਾ ਰਹੇ ਹੋ। ਉਹ ਫਰਮ ਕਾਗਜ਼ਾਂ ਵਿੱਚ ਤਾਂ ਹੈਗੀ ਹੈ, ਪਰ ਸਾਈਨ ਬੋਰਡ ਬਿਨਾਂ ਉਹਦਾ ਵਜੂਦ ਕੋਈ ਨਹੀਂ ਹੈਗਾ। ਉਸ ਦਾ ਡਰਾਵਾ ਸੀ ਵੀ ਸ਼ਿਕਾਇਤ ਹੋ ਸਕਦੀ ਹੈ। ਉਹ ਕਿਸੇ ਵੀ ਕੀਮਤ ਉੱਤੇ ਚੁਰੰਜੀ ਨੂੰ ਫੈਕਟਰੀ ਵਿੱਚੋਂ ਕਢਵਾਉਣਾ ਚਾਹੁੰਦਾ ਸੀ। ਮਾਲਕ ਉਸ ਦੀ ਧਮਕੀ ਉੱਤੇ ਮੁਸਕਾ ਪਏ। ਇਉਂ ਜਾਪਦਾ ਸੀ ਜਿਵੇਂ ਇੰਡਸਟਰੀ ਇੰਸਪੈਕਟਰ ਤੋਂ ਲੈ ਕੇ ਸਰਕਾਰ ਦੇ ਤੋੜ ਘਰ ਤੱਕ ਉਹਨਾਂ ਸਭ ਨੂੰ ਕਾਣੀ ਕੀਤਾ ਹੋਇਆ ਸੀਗਾ। ਮਾਲਕਾਂ ਨੇ ਇੰਟਕ ਦੇ ਸਕੱਤਰ ਨੂੰ ਕੁੱਤਾ ਭੌਂਕਦਾ ਸਮਝ ਛੱਡਿਆ। ਜਦੋਂ ਮਦਨ ਗੋਪਾਲ ਦਾ ਕੋਈ ਹੱਥਕੰਡਾ ਕਾਮਯਾਬ ਨਾ ਹੋਇਆ, ਉਸ ਕਾਮਰੇਡ ਚੁਰੰਜੀ ਦਾ ਅੱਗਾ ਪਿੱਛਾ ਪੜਤਾਲਣਾ ਸ਼ੁਰੂ ਕਰ ਦਿੱਤਾ। ਹੁਣ ਆਪਣੇ ਇੱਕ ਖਾਸ ਹੱਥ ਠੋਕੇ ਮਜ਼ਦੂਰ ਨੂੰ ਉਹਦੀ ਯੂਨੀਅਨ ਵਿੱਚ ਵਾੜ ਦਿੱਤਾ ਉਹਨਾਂ ਨੇ, ਪਰ ਮਦਨ ਦੇ ਫੇਰ ਕੱਖ ਪੱਲੇ ਨਾ ਪਿਆ। ਕੇਵਲ ਚੁਰੰਜੀ ਲਾਲ ਦਾ ਬਹਾਦਰ ਸਿੰਘ ਦੇ ਘਰ ਆਉਣ ਜਾਣ ਹੀ ਸਾਬਤ ਹੋਇਆ ਸੀਗਾ। ਮਦਨ ਨੂੰ ਚੰਗੀ ਤਰ੍ਹਾਂ ਪਤਾ ਸੀ ਵੀ ਬਹਾਦਰ ਸਿੰਘ ਇਨਕਲਾਬੀ ਨਕਸਲੀਏ ਤਾਰੇ ਦਾ ਭਣੋਈਆ ਹੈ। ਉਸ ਨੇ ਇਹ ਤਾਂ ਲੱਖਣ ਲਾ ਲਿਆ ਸੀਗਾ ਵੀ ਚੁਰੰਜੀ ਨਕਸਲੀਆਂ ਨਾਲ ਸੰਬੰਧ ਰੱਖਦਾ ਹੈ, ਪਰ ਕਿੱਥੋਂ ਦਾ ਹੈਗਾ ਉਹ ਨਾ ਜਾਣ ਸਕਿਆ। ਚੁਰੰਜੀ ਦੇ ਨਕਸਲੀਆ ਹੋਣ ਵਾਲੀ ਗੱਲ ਗੋਪਾਲ ਦੇ ਸਿਰ ਗਿੱਲੇ ਗੋਹੇ ਵਾਂਗ ਧੁਖਦੀ ਰਹੀ। ਉਸ ਦੀ ਸ਼ੱਕ ਚੁਰੰਜੀ ਲਾਲ ਦੇ ਇੱਕ ਡੈਪੂਟੇਸ਼ਨ ਵਿੱਚ ਸ਼ਾਮਲ ਨਾ ਹੋਣ ਤੇ ਹੋਰ ਵੀ ਵੱਧ ਗਈ। ਪੁਲਿਸ ਵਾਲਿਆਂ ਚੋਰੀ ਦੇ ਸ਼ੱਕ ਵਿੱਚ ਇੱਕ ਭਲਾ ਮਾਨਸ ਮਜ਼ਦੂਰ ਬੇਗੁਨਾਹੀ ਕੁੱਟ ਕੱਢਿਆ। ਡੈਪੂਟੇਸ਼ਨ ਐਸਪੀ ਸ਼ਰਮੇ ਕੋਲ ਗਿਆ ਸੀ। ਮਦਨ ਲਈ ਇਹ ਵੀ ਇੱਕ ਸਰਦਰਦੀ ਸੀ ਕਿ ਚੁਰੰਜੀ ਨੇ RLU ਖੜੀ ਕਰਕੇ ਉਹਦਾ ਸਕੱਤਰ ਕਿਸੇ ਹੋਰ ਨੂੰ ਬਣਾ ਦਿੱਤਾ ਸੀਗਾ। ਇੱਕ ਥੁੜਿਆ ਮਜ਼ਦੂਰ ਇੰਨਾ ਤਿਆਗੀ ਕਿਵੇਂ ਹੋ ਸਕਦਾ ਹੈ? ਚੁਰੰਜੀ ਦਾ ਮਿਲਵਰਤਨ ਰਵੱਈਆ ਹੈਰਾਨ ਕਰਨ ਵਾਲਾ ਸੀ। ਉਹ ਮਨ ਵਿੱਚ ਧਾਰ ਲਈ ਵੀ ਉਸ ਨੂੰ ਹੁਣ ਫੈਕਟਰੀ ਵਿੱਚ ਨਹੀਂ ਰਹਿਣ ਦੇਣਾ। ਜੇ ਇਹ ਪੈਰ ਗੱਡ ਗਿਆ ਤਾਂ ਮੈਨੂੰ ਕੱਖੋਂ ਹੌਲਾ ਪਾ ਦੇਵੇਗਾ ਇਹ। ਉਸ ਨੇ ਇੱਕ ਯਾਰ ਥਾਣੇਦਾਰ ਦੇ ਕੰਨ ਵਲੇਲ ਪਾ ਛੱਡੀ। ਤਾਰਾ ਸਿੰਘ ਦਾ ਛੋਟਾ ਮੁੰਡਾ ਅਚਾਨਕ ਨਮੂਨੀਏ ਨਾਲ ਬਿਮਾਰ ਪੈ ਗਿਆ। ਡਾਕਟਰ ਨੇ ਦਵਾਈ ਅਤੇ ਟੀਕੇ ਲਿਖ ਦਿੱਤੇ। ਬਹਾਦਰ ਸਿੰਘ ਘਰ ਨਹੀਂ ਸੀਗਾ। ਮੁੰਡਾ ਸਾਹ ਔਖੇ ਲੈ ਰਿਹਾ ਸੀ। ਸੁਰਜੀਤ ਕੌਰ ਨੇ ਚੁਰੰਜੀ ਨੂੰ ਆ ਵਾਸਤਾ ਪਾਇਆ ਫਿਰ। ਉਹ ਬਾਜ਼ਾਰ ਬਹੁਤ ਘੱਟ ਜਾਂਦਾ ਸੀ, ਪਰ ਬੱਚੇ ਦੀ ਮਾਂ ਦੀ ਹਾਲਤ ਕਿਸੇ ਦੁਬਿਧਾ ਵਿੱਚ ਸੋਚਣ ਦਾ ਸਮਾਂ ਨਹੀਂ ਦੇ ਰਹੀ ਸੀ। ਉਹ ਪਰਚੀ ਲੈ ਕੇ ਪੈਰ ਤੋਂ ਨੱਠ ਪਿਆ। ਐਤਵਾਰ ਹੋਣ ਕਾਰਨ ਨੇੜਿਓਂ ਟੀਕੇ ਮਿਲੇ ਨਾ। ਦਵਾਈ ਲੈ ਕੇ ਹਲੇ ਉਹ ਬੱਸ ਅੱਡੇ ਦੇ ਬਰਾਬਰ ਹੀ ਆਇਆ ਸੀਗਾ ਜਦੋਂ ਇੱਕ ਥਾਣੇਦਾਰ ਤੇ ਚਾਰ ਸਿਪਾਹੀਆਂ ਉਸ ਨੂੰ ਘੇਰ ਲਿਆ। ਪਤਾ ਥਾਣੇਦਾਰ ਨੂੰ ਵੀ ਉਹਦੇ ਬਾਰੇ ਕੁਝ ਨਹੀਂ ਸੀਗਾ। ਉਸ ਮਦਨ ਗੋਪਾਲ ਦੀ ਚੁਗਲੀ ਤੇ ਪੁੱਛ ਪੜਤਾਲ ਲਈ ਉਹਨੂੰ ਫੜ ਲਿਆ।
ਫੜਨ ਵਾਲੇ ਸਿਪਾਹੀਆਂ ਵਿੱਚੋਂ ਸਤਵੰਤ ਨੇ ਚੁਰੰਜੀ ਨੂੰ ਪਛਾਣ ਲਿਆ। ਉਹਨਾਂ ਦੀ ਨਹਿਰ ਵਾਲੀ ਖੋਹ ਪੁਲਿਸ ਦੀ ਬਦਨਾਮੀ ਕਾਰਨ ਅਫਸਰਾਂ ਦਬਾ ਲਈ ਸੀਗੀ। ਕੇਸ ਚਲਾਉਣ ਨਾਲ ਕਈ ਵੱਡੇ ਅਧਿਕਾਰੀ ਵੀ ਫਸਦੇ ਸਨ। ਮਹਿਕਮਾਨਾ ਕਾਰਵਾਈ ਵਿੱਚ ਤਿੰਨਾਂ ਹੀ ਸਿਪਾਹੀਆਂ ਨੂੰ ਵੱਖ-ਵੱਖ ਥਾਣਿਆਂ ਵਿੱਚ ਬਦਲ ਦਿੱਤਾ ਗਿਆ ਸੀ। ਉਹ ਜਨਾਬ, ਇਹ ਤਾਂ ਵੇਦ ਹੈ, ਬਾਬਾ ਮਿਰਗਿੰਦ ਕੋਲ ਆਉਂਦਾ ਹੁੰਦਾ ਸੀਗਾ। ਸਤਵੰਤ ਨੇ ਝੱਟ ਵੇਦ ਦੇ ਘਸੁੰਨ ਠੋਕ ਦਿੱਤਾ। ਪੁਲ ਦੀ ਕੁੱਟ ਨਾਲ ਹਾਲੇ ਤੱਕ ਉਹਦੇ ਹੱਡ ਦੁਖ ਰਹੇ ਸਨ। ਉਹ ਨੈਣੇ ਹੋਰਾਂ ਦੀ ਮਾਰ ਦਾ ਬਦਲਾ ਵੇਦ ਤੋਂ ਲੈਣਾ ਚਾਹੁੰਦਾ ਸੀਗਾ ਹੁਣ। ਬਿੱਲੀ ਦੀ ਭਾਂਗੀ ਛਿੱਕਾ ਟੁੱਟਾ, ਥਾਣੇਦਾਰ ਨੂੰ ਹੋਰ ਕੀ ਚਾਹੀਦਾ ਸੀ? ਵੇਦ ਲੱਖਾ ਸਿੰਘ ਦੇ ਕਤਲ ਅਤੇ ਹੋਰ ਕਈ ਕੇਸਾਂ ਵਿੱਚ 5000 ਭਗੌੜਾ ਕਰਾਰ ਦਿੱਤਾ ਜਾ ਚੁੱਕਾ ਸੀ। ਵੇਦ ਨੇ ਵੀ ਜਾਣ ਲਿਆ ਵੀ ਹੁਣ ਮੈਂ ਆਪਣੇ ਆਪ ਨੂੰ ਕਿਵੇਂ ਵੀ ਲੁਕਾ ਨਹੀਂ ਸਕਾਂਗਾ। ਮੈਂ ਤੁਹਾਡੇ ਕਾਬੂ ਵਿੱਚ ਹਾਂ, ਪਰ ਮਿਹਰਬਾਨੀ ਕਰਕੇ ਇੱਕ ਬੱਚਾ ਮਰ ਰਿਹਾ ਹੈ, ਆਹ ਦਵਾਈ ਮੇਰੇ ਨਾਲ ਘਰ ਪੁੱਜਦੀ ਕਰ ਦਿਓ। ਉਸ ਥਾਣੇਦਾਰ ਨੂੰ ਬੇਨਤੀ ਕੀਤੀ। ਸਾਲਾ ਦਵਾਈ ਦਾ ਨੱਠਣ ਨੂੰ ਫਿਰਦਾ ਇਹ। ਥਾਣੇਦਾਰ ਨੇ ਬੈਂਤ ਉਹਦੇ ਅੱਗੇ ਵਧੇ ਹੱਥ ਉੱਤੇ ਖਿੱਚ ਕੇ ਮਾਰੀ। ਦਵਾਈ ਵਾਲੀ ਸ਼ੀਸ਼ੀ ਡਿੱਗ ਕੇ ਟੁੱਟ ਗਈ ਹੁਣ। ਵੇਦ ਨੇ ਇੱਕਦਮ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ, ਇਨਕਲਾਬ ਜਿੰਦਾਬਾਦ, ਮੇਰੇ ਦੇਸ਼ ਦੇ ਮਹਾਨ ਕਾਮੇ ਲੋਕ ਜਿੰਦਾਬਾਦ। ਉਹਦੇ ਜ਼ੋਰ-ਜ਼ੋਰ ਦੀ ਲਾਏ ਨਾਅਰੇ ਸੁਣ ਕੇ ਬੱਸਾਂ ਦੇ ਅੱਡੇ ਨੂੰ ਜਾਂਦੇ ਆਉਂਦੇ ਲੋਕ ਪਿੱਪਲ ਹੇਠਾਂ ਇਕੱਠੇ ਹੋ ਗਏ ਹੁਣ। ਥਾਣੇਦਾਰ ਉਸ ਨੂੰ ਮਾਰ ਕੇ ਚੁੱਪ ਕਰਵਾਉਣਾ ਚਾਹੁੰਦਾ ਸੀਗਾ, ਪਰ ਵੇਦ ਦਾ ਜੋਸ਼ ਉਬਾਲੇ ਖਾਈ ਜਾ ਰਿਹਾ ਸੀਗਾ। ਉਸ ਨੇ ਲੈਕਚਰ ਦੇਣਾ ਸ਼ੁਰੂ ਕਰ ਦਿੱਤਾ ਕਿ ਕੰਮ ਕਰਨ ਵਾਲੇ ਇਮਾਨਦਾਰ ਲੋਕੋ ਸੁਣੋ, ਮੈਂ ਵੇਦ ਆ ਜਿਹਦੇ ਸਿਰ ਦਾ ਮੁੱਲ 5000 ਰੁਪਈਏ ਸਰਮਾਏਦਾਰਾਂ ਦੀ ਸਰਕਾਰ ਨੇ ਰੱਖਿਆ ਹੋਇਆ। ਮੈਂ ਤੁਹਾਡੇ ਸਾਹਮਣੇ ਸਾਬਤ ਸਬੂਤ ਫੜਿਆ ਖਲੋਤਾ, ਮੇਰੇ ਕੋਲ ਦਵਾਈ ਤੋਂ ਬਿਨਾਂ ਕੁਝ ਨਹੀਂ ਹੈਗਾ। ਕੱਲ੍ਹ ਪਰਸੋਂ ਦੀਆਂ ਅਖਬਾਰਾਂ ਵਿੱਚ ਤੁਸੀਂ ਪੜ੍ਹੋਗੇ ਵੀ ਮਸ਼ਹੂਰ ਵੇਦ ਪੁਲਿਸ ਮੁਕਾਬਲੇ ਵਿੱਚ ਮਾਰਿਆ ਗਿਆ। ਥਾਣੇਦਾਰ ਨੇ ਉਸ ਦਾ ਮੂੰਹ ਬੰਦ ਕਰਨਾ ਚਾਹਿਆ, ਪਰ ਉਹ ਬੋਲੀ ਗਿਆ, ਇਹਨਾਂ ਬੁੱਚੜਾਂ ਪਹਿਲਾਂ ਵੀ ਤੁਹਾਡੇ ਬੱਚਿਆਂ ਨੂੰ ਕੋਹ-ਕੋਹ ਕੇ ਮਾਰਿਆ, ਸਾਡਾ ਕਸੂਰ ਇੰਨਾ ਹੀ ਹੈ ਵੀ ਅਸੀਂ ਸਰਮਾਏਦਾਰਾਂ ਦਾ ਰਾਜ ਉਲਟਾਉਣਾ ਚਾਹੁੰਦੇ ਹਾਂ, ਲੋਕਾਂ ਲਈ ਇਨਕਲਾਬ ਕਰਨਾ ਚਾਹੁੰਦੇ ਹਾਂ। ਥਾਣੇਦਾਰ ਨੇ ਸਾੜ-ਸਾੜ ਬੈਂਤ ਬਣਾਉਣੀ ਸ਼ੁਰੂ ਕਰ ਦਿੱਤੀ ਹੁਣ। ਸਾਈਕਲ ਰੋਕੀ ਖਲੋਤੇ ਇੱਕ ਸਟੂਡੈਂਟ ਨੇ ਜੇਰੇ ਨਾਲ ਧੁੜ ਕੇ ਆਖਿਆ ਵੀ ਥਾਣੇਦਾਰ ਸਾਹਿਬ, ਤੁਸੀਂ ਪਏ ਦੇ ਪਸ਼ੂਆਂ ਵਾਂਗ ਧੇ ਧੇ ਕਿਉਂ ਮਾਰੀ ਜਾ ਰਹੇ ਹੋ? ਤੈਨੂੰ ਬਹੁਤ ਹਮਦਰਦੀ ਹੈ। ਹਫੇ ਥਾਣੇਦਾਰ ਨੇ ਵਿਦਿਆਰਥੀ ਨੂੰ ਅੱਖਾਂ ਵਿਖਾਈਆਂ। ਪਤਾ ਹੈ ਕਿੰਨਾ ਖਤਰਨਾਕ ਹੈ ਇਹ, ਕਿੰਨੇ ਕਾਂਡ ਕੀਤੇ ਨੇ ਇਹਨੇ? ਕੁਝ ਕੀਤਾ ਹੈ ਤਾਂ ਆਪੇ ਸਜ਼ਾ ਪਾਵੇਗਾ, ਤੈਨੂੰ ਮਾਰਨ ਦਾ ਅਧਿਕਾਰ ਕਿਹਨੇ ਦੇ ਦਿੱਤਾ? ਹਮਦਰਦੀ ਦੇਣ ਵਾਲੇ ਪਸੀਜ ਕੇ ਰਹਿ ਗਏ। ਟੈਲੀਫੋਨ ਕਰਨ ਗਿਆ ਸਿਪਾਹੀ ਵਾਪਸ ਆ ਗਿਆ ਹੁਣ। ਹੋਰ ਥੋੜ੍ਹੇ ਮਿੰਟਾਂ ਪਿੱਛੋਂ ਜੀਪ ਵੀ ਆ ਪਹੁੰਚੀ। ਉਹਨਾਂ ਨੇ ਵੇਦ ਨੂੰ ਦੁਪੱਟਿਆਂ ਨਾਲ ਨਰੜ ਕੇ ਜੀਪ ਵਿੱਚ ਸੁੱਟ ਲਿਆ। ਵਿੱਚ ਵਿੱਚ ਰੋਹ ਭਰੇ ਲੋਕ ਆਪਾ ਘੁੱਟ ਕੇ ਰਹਿ ਗਏ। ਦਹਿਸ਼ਤ ਦੇ ਬਾਵਜੂਦ ਉਹ ਕੁਝ ਕਰਨਾ ਚਾਹੁੰਦੇ ਸਨ, ਪਰ ਕਰਨਾ ਉਹਨਾਂ ਨੂੰ ਸੁੱਝ ਨਹੀਂ ਸੀ ਰਿਹਾ। ਜੀਪ ਫਰਾਟੇ ਭਰਦੀ ਸਿਟੀ ਥਾਣੇ ਆ ਕੇ ਰੁਕੀ। ਰਾਜਧਾਨੀ ਦੇ ਹੈੱਡ ਆਫਿਸ ਤੱਕ ਫੋਨ ਖੜਕ ਗਏ ਸਨ। ਐਸਪੀ ਸ਼ਰਮਾ ਆਪਣੇ ਕੁੜਮ ਸੰਬੰਧੀ ਨਾਲ ਗੱਲ ਕਰ ਰਿਹਾ ਸੀ ਵੀ ਹੈਲੋ ਜਨਾਬ, ਮੈਂ ਰਘੂਨੰਦਨ ਬੋਲ ਰਿਹਾ। ਨਮਸਤੇ ਜਨਾਬ, ਇੱਕ ਹੋਰ ਸ਼ਿਕਾਰ। ਸਰਕਾਰ ਲੱਖਾ ਸਿੰਘ ਐਮਐਲਏ ਦਾ ਕਾਤਲ ਵੇਦ ਗ੍ਰਿਫਤਾਰ ਕਰ ਲਿਆ ਗਿਆ ਜੀ। ਜਿਵੇਂ ਹੁਕਮ ਹੋਵੇ। ਡੀਐਸਪੀ ਬਰਾੜ ਨੂੰ ਕਿਉਂ ਬੁਲਾਈਏ? ਜੀ, ਉਹਦਾ ਮੁੰਡਾ ਤਾਂ ਬਦਮਾਸ਼ ਸੀਗਾ। ਮੈਂ ਤਾਂ ਜਨਾਬ ਚਾਹੁੰਦਾ ਹਾਂ ਵੀ ਗੱਲ ਨੂੰ ਫੈਲਾਇਆ ਨਾ ਜਾਵੇ। ਤੁਹਾਡੇ ਹੁੰਦਿਆਂ ਮੈਂ ਫਿਕਰ ਕਰਾਂਗਾ। ਅੱਛਾ, ਕੁਲਬੀਰ ਨੂੰ ਵੀ ਸੱਦ ਲੈਂਦੇ ਆ ਜੀ। ਠੀਕ ਆ, ਤੁਹਾਡੀਆਂ ਹਦਾਇਤਾਂ ਮੁਤਾਬਕ। ਜੈ ਹਿੰਦ। ਐਸਪੀ ਸ਼ਰਮੇ ਨੇ ਵੇਦ ਦਾ ਕੇਸ ਆਪਣੇ ਹੱਥਾਂ ਵਿੱਚ ਲੈ ਲਿਆ। ਉਹ ਦੁਆਬਿਓਂ ਬਦਲ ਕੇ ਸਨਅਤੀ ਸ਼ਹਿਰ ਆ ਲੱਗਾ ਸੀਗਾ। ਉਹਦੇ ਡੀਆਈਜੀ ਹੋਣ ਦੀ ਅਫਵਾਹ ਪੁਲਿਸ ਸਰਕਲ ਵਿੱਚ ਗਸ਼ਤ ਲਾ ਰਹੀ ਸੀ।
ਅਗਲੀ ਸਵੇਰ ਡੀਐਸਪੀ ਬਰਾੜ ਨੂੰ ਫੋਨ ਕਰ ਦਿੱਤਾ। ਕੁਲਬੀਰ ਨੂੰ ਲੈਣ ਵਾਸਤੇ ਸਿਪਾਹੀ ਪਿੰਡ ਪਹੁੰਚ ਗਿਆ। ਜਦੋਂ ਕੁਲਬੀਰ ਨੇ ਕਾਤਲ ਨੂੰ ਫੜਿਆ ਸੁਣਿਆ ਤਾਂ ਉਹ ਥਾਂੋਂ ਛਾਲ ਮਾਰ ਉੱਠਿਆ। ਉਸਨੇ ਬੌਨੇ ਹਾਜ਼ਰੀ ਨੂੰ ਮੋਟਰਸਾਈਕਲ ਪਿੱਛੇ ਬਹਾਇਆ ਤੇ ਵੇਦ ਸਾਹਮਣੇ ਆ ਕੇ ਫਣਕਾਰੇ ਮਾਰਨ ਲੱਗ ਪਿਆ ਵੀ ਕਿਉਂ ਹੁਣ ਆਈ ਅਕਲ ਟਿਕਾਣੇ? ਕੁਲਬੀਰ ਨੇ ਗੰਦੀਆਂ ਗਾਲਾਂ ਦੀ ਬੂ ਵਰਾ ਦਿੱਤੀ। ਇਸੇ ਢੱਠੂ ਜਿਹੇ ਨੇ ਸਰਦਾਰ ਨੂੰ ਅਰਜ਼ੀ ਫੜਾ ਕੇ ਗੋਲੀ ਮਾਰੀ ਸੀ। ਹੁਣ ਪਤਾ ਲੱਗੂ ਵੀ ਮੇਰੀ ਬੰਦੂਕ ਖੋਈ ਦਾ। ਹਜ਼ਾਰੀ ਹਵਾਲਾਤ ਤੋਂ ਬਾਹਰ ਖਲੋਤਾ ਟੱਪੀ ਜਾ ਰਿਹਾ ਸੀਗਾ। ਵੇਦ ਨੇ ਦੋਹਾਂ ਨੂੰ ਤਿਊੜੀਆਂ ਪਾ ਕੇ ਵੇਖਿਆ ਤੇ ਉਹਨਾਂ ਦੀ ਜ਼ਬਾਨ ਵਿੱਚ ਮੂੰਹ ਗੰਦਾ ਕਰਨਾ ਠੀਕ ਨਾ ਸਮਝਿਆ ਉਹਨੇ। ਸਾਲਾ ਮੇਰਾ ਹੁਣ ਮੂੰਹ ਕਰਦਾ ਹੈ, ਜਿਵੇਂ ਗਧੇ ਤੇ ਲੱਦਾ ਰੱਖਿਆ ਹੁੰਦਾ ਹੈ। ਕੁਲਬੀਰ ਨੇ ਥਾਣੇਦਾਰ ਵੱਲ ਮੂੰਹ ਭਵਾਇਆ, ਮੈਨੂੰ ਦੇ ਦਿਓ ਸਾਲੇ ਮੇਰੇ ਨੂੰ, ਸੀਰਮੇ ਪੀਵਾਂ ਪੁੱਤ ਦੇ। ਕੁਲਬੀਰ ਨੂੰ ਥਾਣੇਦਾਰ ਨੇ ਹੱਥ ਦੇ ਇਸ਼ਾਰੇ ਨਾਲ ਆਪਣੇ ਕੋਲ ਸੱਦ ਲਿਆ। ਸਰਦਾਰ ਕੁਲਬੀਰ ਸਿਆਂ, ਸਾਹਿਬ ਦਾ ਇੰਨਾ ਹੀ ਹੁਕਮ ਸੀਗਾ, ਤੁਹਾਡਾ ਕਾਤਲ ਵਿਖਾ ਦੇਵਾਂ, ਅਗਾਂਹ ਮੈਨੂੰ ਵੀ ਨਹੀਂ ਪਤਾ ਕੀ ਕਰਨਾ, ਕਿੱਥੇ ਭੇਜਣਾ। ਸਰਦਾਰ ਬੌਨੇ ਹਜ਼ਾਰੀ ਨਾਲ ਹੱਥਾਂ ਉੱਤੇ ਦੰਦੀਆਂ ਵੱਢਦਾ ਥਾਣਿਓਂ ਚਲਿਆ ਗਿਆ। ਸ਼ਾਮੀਂ ਡੀਐਸਪੀ ਬਰਾੜ ਨੇ ਐਸਪੀ ਰੰਗੂਨੰਦਨ ਨਾਲ ਮੁਲਾਕਾਤ ਕੀਤੀ। ਉਹ ਚਾਹ ਪੀਂਦੇ ਗੱਲਾਂ ਕਰਦੇ ਕਿੰਨਾ ਚਿਰ ਵਿਉਂਤਾਂ ਬਣਾਉਂਦੇ ਰਹੇ। ਸ਼ਰਮੇ ਨੇ ਵੇਦ ਨੂੰ ਨਿਵੇਕਲਿਆਂ ਬੁਲਾ ਕੇ ਹਮਦਰਦੀ ਨਾਲ ਆਖਿਆ ਵੀ ਤੈਨੂੰ ਪਤਾ ਹੈ ਤੇਰੇ ਦੂਜੇ ਸਾਥੀਆਂ ਦਾ ਕੀ ਹਸ਼ਰ ਹੋਇਆ? ਹਾਂ ਚੰਗੀ ਤਰ੍ਹਾਂ, ਵੇਦ ਨੇ ਦ੍ਰਿੜਤਾ ਤੇ ਸਾਬਤ ਕਦਮੀ ਨਾਲ ਉੱਤਰ ਦਿੱਤਾ। ਸੋ ਦੋਸਤੋ, ਇਹ ਸੀ ਸਰਮੇਲ ਦੀ ਜ਼ਿੰਦਗੀ ਦਾ ਭਾਗ 55 ਤੇ ਅਗਲਾ ਭਾਗ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।